ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ ਏਸੀ ਹਾਲ ਦੇ ਵਿੱਚ, ਕਿਸੇ ਵਧੀਆ ਸਟੂਡੀਓ 'ਚ, ਪਰ ਅੱਜ ਤੁਸੀਂ ਇੱਕ ਇਹੋ ਜਿਹੀ ਜਗ੍ਹਾ ਤੇ ਪਹੁੰਚੇ ਹੋ ਜਿੱਥੇ ਮੁਸ਼ਕਿਲ ਹੈ, ਗੱਡੀਆਂ ਦਾ ਪਹੁੰਚਣਾ ਮੁਸ਼ਕਿਲ ਹੈ, ਪਹਾੜਾਂ ਦੇ ਵਿੱਚ ਆਪਾਂ ਬੈਠੇ ਹਾਂ। ਜਿਸ ਤਰ੍ਹਾਂ ਮੈਂ ਬੋਲਦਿਆਂ ਕਿਹਾ ਸੀ ਇਲੈਕਸ਼ਨ ਦੌਰਾਨ ਵੀ, ਜਦੋਂ ਅਰਵਿੰਦ ਕੇਜਰੀਵਾਲ ਜੀ ਤੇ ਅਸੀਂ ਸਾਰੇ ਗਰੰਟੀਆਂ ਦੇ ਰਹੇ ਸੀ, ਲੋਕਾਂ ਨਾਲ ਵਾਅਦੇ ਕਰ ਰਹੇ ਸੀ ਕਿ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਲੋਕਾਂ ਦੇ ਪੈਸੇ ਦਾ ਹਿਸਾਬ ਲਵਾਂਗੇ। ਇੱਕ ਛੋਟਾ ਜਿਹਾ ਯੋਗਦਾਨ ਜਿਹੜਾ ਹੈ ਉਹ ਪੈਣ ਲੱਗਿਆ ਖਜ਼ਾਨੇ 'ਚ। ਸਾਨੂੰ ਪੁੱਛਦੇ ਸੀ ਅਕਸਰ ਵਿਰੋਧੀ ਪਾਰਟੀਆਂ ਵਾਲੇ, ਆਊਗਾ ਫਲਾਨੀ ਸਕੀਮ ਵਾਸਤੇ ਪੈਸਾ ਕਿੱਥੋਂ ਆਊਗਾ? ਮੈਂ ਉਹਨਾਂ ਨੂੰ ਕਹਿੰਦਾ ਸੀ ਪੈਸਾ ਇੱਥੇ ਹੀ ਪਿਆ ਨਾਲ ਹੈ। ਮੈਂ ਉਹਨਾਂ ਨੂੰ ਇਹ ਵੀ ਕਹਿੰਦਾ ਸੀ ਪੈਸਾ ਸ਼ਿਵਾਲਿਕ ਦੀਆਂ ਪਹਾੜੀਆਂ ਦੀਆਂ ਜੜ੍ਹਾਂ 'ਚ ਪਿਆ, ਤੇ ਆਪਾਂ ਇਸ ਵਕਤ ਸ਼ਿਵਾਲਿਕ ਦੀਆਂ ਪਹਾੜੀਆਂ ਦੀਆਂ ਜੜ੍ਹਾਂ 'ਚ ਬੈਠੇ ਹਾਂ। ਇਹ ਜੜ੍ਹਾਂ ਬਹੁਤ ਡੂੰਘੀਆਂ ਨੇ, ਇਹਦੇ ਤਣੇ ਇੱਧਰ ਵੀ ਜਾਂਦੇ ਆ, ਇੱਧਰ ਵੀ ਜਾਂਦੇ ਆ। ਅੱਜ ਇੱਥੇ ਪੰਚਾਇਤ ਦੀ ਜ਼ਮੀਨ ਜਿਹੜੀ ਆਪਣੇ ਨਾਂ ਕਰਵਾ ਲਈ ਗਈ ਰਸੂਖਦਾਰ ਬੰਦਿਆਂ ਨੇ, ਜਿਸ ਤਰ੍ਹਾਂ ਮੈਂ ਬੋਲਦਿਆਂ ਕਿਹਾ ਸੀ ਇਲੈਕਸ਼ਨ ਦੌਰਾਨ ਵੀ, ਜਦੋਂ ਅਰਵਿੰਦ ਕੇਜਰੀਵਾਲ ਜੀ ਤੇ ਅਸੀਂ ਸਾਰੇ ਗਰੰਟੀਆਂ ਦੇ ਰਹੇ ਸੀ, ਲੋਕਾਂ ਨਾਲ ਵਾਅਦੇ ਕਰ ਰਹੇ ਸੀ ਕਿ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਲੋਕਾਂ ਦੇ ਪੈਸੇ ਦਾ ਹਿਸਾਬ ਲਵਾਂਗੇ। ਅੱਜ ਉਹਦਾ ਇੱਕ ਛੋਟਾ ਜਿਹਾ ਯੋਗਦਾਨ ਜਿਹੜਾ ਹੈ ਉਹ ਪੈਣ ਲੱਗਿਆ ਖਜ਼ਾਨੇ 'ਚ। ਸਾਨੂੰ ਪੁੱਛਦੇ ਸੀ ਅਕਸਰ ਵਿਰੋਧੀ ਪਾਰਟੀਆਂ ਵਾਲੇ, ਪੈਸਾ ਕਿੱਥੋਂ ਆਊਗਾ, ਫਲਾਨੀ ਸਕੀਮ ਵਾਸਤੇ ਪੈਸਾ ਕਿੱਥੋਂ ਆਊਗਾ? ਮੈਂ ਉਹਨਾਂ ਨੂੰ ਕਹਿੰਦਾ ਸੀ ਪੈਸਾ ਇੱਥੇ ਹੀ ਪਿਆ, ਬਸ ਲੱਭਣ ਵਾਲਾ ਹੈ। ਮੈਂ ਉਹਨਾਂ ਨੂੰ ਇਹ ਵੀ ਕਹਿੰਦਾ ਸੀ ਪੈਸਾ ਸ਼ਿਵਾਲਿਕ ਦੀਆਂ ਪਹਾੜੀਆਂ ਦੀਆਂ ਜੜ੍ਹਾਂ 'ਚ ਪਿਆ, ਬਹੁਤ ਪੈਸਾ, ਤੇ ਆਪਾਂ ਇਸ ਵਕਤ ਸ਼ਿਵਾਲਿਕ ਦੀਆਂ ਪਹਾੜੀਆਂ ਦੀਆਂ ਜੜ੍ਹਾਂ 'ਚ ਬੈਠੇ ਹਾਂ। ਇਹ ਜੜ੍ਹਾਂ ਬਹੁਤ ਡੂੰਘੀਆਂ ਨੇ, ਇਹਦੇ ਤਣੇ ਇੱਧਰ ਵੀ ਜਾਂਦੇ ਆ, ਇੱਧਰ ਵੀ ਜਾਂਦੇ ਆ, ਉਹ ਵੀ ਲੱਭਾਂਗੇ। ਅੱਜ ਇੱਥੇ ਪੰਚਾਇਤ ਦੀ ਜ਼ਮੀਨ ਜਿਹੜੀ ਆਪਣੇ ਨਾਂ ਕਰਵਾ ਲਈ ਗਈ ਰਸੂਖਦਾਰ ਬੰਦਿਆਂ ਨੇ ਕੋਰਟ ਦਾ ਜਿਹੜਾ ਫੈਸਲਾ ਹੈ ਉਹ ਸਰਕਾਰ ਦੇ ਹੱਕ 'ਚ ਹੈ। ਸਾਡੇ ਅਫਸਰ ਸਾਹਿਬਾਨ, ਡੀਸੀ ਸਾਹਿਬਾਨ, ਬੀਡੀਓ ਸਾਹਿਬਾ, ਇਸ ਤੋਂ ਇਲਾਵਾ ਤਹਿਸੀਲਦਾਰ ਸਾਹਿਬਾਨ, ਸਾਰਿਆਂ ਨੇ ਕਾਗਜ਼ਾਤ ਕੱਢੇ, ਬੜੀ ਮਿਹਨਤ ਕੀਤੀ। ਬਿਨਾਂ ਕਿਸੇ ਲੜਾਈ ਝਗੜੇ ਤੋਂ ਅੱਜ ਇੱਥੇ ਅਠਾਈ ਸੌ ਅਠਾਈ ਏਕੜ ਅਠਾਈ ਸੌ ਅਠਾਈ ਏਕੜ ਜ਼ਮੀਨ ਜਿਹੜੀ ਹੈ ਪੰਚਾਇਤ ਦੀ ਦੱਬੀ ਹੋਈ ਵੱਖ-ਵੱਖ ਰਸੂਖਦਾਰਾਂ ਵੱਲੋਂ, ਉਹ ਛੁਡਵਾਈ ਗਈ ਹੈ। ਮੈਂ ਇੱਕ ਵਾਰੀ ਫੇਰ ਕਹਿ ਦਿੰਦਾ, ਦੋ ਅੱਠ ਦੋ ਅੱਠ ਏਕੜਸ, ਜਿਹਦੇ ਵਿੱਚ ਖੈਰ ਦੀ ਲੱਕੜ ਵੀ ਹੈ ਪਹਾੜੀਆਂ 'ਚ ਲੱਗੀ ਹੋਈ, ਜਿਹਦੀ ਕੀਮਤ ਲਗਭਗ ਪੰਜਾਹ ਕਰੋੜ ਹੈ ਲੱਕੜ ਦੀ। ਇਹਦੇ ਵਿੱਚੋਂ ਅਠਾਈ ਸੌ ਅਠਾਈ ਚੋਂ ਢਾਈ ਸੌ ਏਕੜ ਮੈਦਾਨੀ ਹੈ ਬਿਲਕੁਲ, ਤੇ ਬਾਕੀ ਪੱਚੀ ਸੌ ਦੇ ਕਰੀਬ ਜਿਹੜੀ ਜ਼ਮੀਨ ਹੈ ਉਹ ਪਹਾੜੀ ਹੈ। ਅਠਾਈ ਸੌ ਅਠਾਈ ਏਕੜ ਜ਼ਮੀਨ ਛੁਡਾਈ ਗਈ ਹੈ। ਲਗਭਗ ਜੇ ਐਵਰੇਜ ਪਾ ਲਈਏ, ਦਸ ਲੱਖ ਦੀ ਵੀ ਐਵਰੇਜ ਪਾ ਲਈਏ, ਤਾਂ ਲਗਭਗ ਤਿੰਨ ਸੌ ਕਰੋੜ ਤਾਂ ਜ਼ਮੀਨ ਦੀ ਵੈਲਿਊ ਹੈ, ਪੰਜਾਹ ਕਰੋੜ ਹੋ ਗਈ ਖੈਰ ਦੀ ਲੱਕੜ ਦੀ ਵੈਲਿਊ। ਅੱਜ ਜਿੱਥੇ ਸਾਡਾ ਵਾਤਾਵਰਨ ਵਿਗੜ ਰਿਹਾ ਹੈ ਤੇ ਅਸੀਂ ਪਹਾੜਾਂ ਨੂੰ ਸੁੰਨੇ ਕਰ ਰਹੇ ਹਾਂ, ਰੋਡੇ ਕਰ ਰਹੇ ਹਾਂ, ਔਰ ਸਭ ਤੋਂ ਵੱਡੀ ਗੱਲ ਇਹ ਕਿ ਰੱਜੇ ਪੁੱਜੇ ਬੰਦੇ ਨੇ, ਕੋਈ ਇਹ ਚ ਆਬਾਦਕਾਰ ਨਹੀਂ ਹੈਗਾ, ਕੋਈ ਗਰੀਬ ਨਹੀਂ ਹੈਗਾ ਕਿ ਜਿਹਨੇ ਆਪਣੀ ਗੁਜ਼ਾਰੇ ਲਈ ਕੋਈ ਜ਼ਮੀਨ ਥੋੜੀ ਬਹੁਤ ਠੀਕ ਕਰ ਲਈ ਹੋਵੇ। ਇੱਥੇ ਇੱਕ ਬੰਦੇ ਦੀ ਗਿਆਰਾਂ ਸੌ ਏਕੜ ਹੈ। ਤੇ ਮੈਂ ਚਾਹੂੰਗਾ ਕਿ ਪੰਚਾਇਤ ਮੰਤਰੀ ਇਹ ਸਾਰੀ ਡਿਟੇਲ ਦੇਣ ਕਿ ਇਹਦੇ 'ਚ ਰਸੂਖਦਾਰ ਤੇ ਆਪਣੇ ਆਪ ਨੂੰ ਜਨਤਾ ਦੇ ਸੇਵਕ ਕਹਿਣ ਵਾਲੇ ਕਿੰਨੇ ਕੁ ਨੇ। ਸਾਰੀ ਡਿਟੇਲ ਦਿੰਦੇ ਹਾਂ ਤੁਹਾਨੂੰ।
ਮੁਹਿੰਮ ਆਪਾਂ ਪਹਿਲੀ ਮਈ ਤੋਂ ਸ਼ੁਰੂ ਕੀਤੀ ਸੀਗੀ, ਇਸੇ ਏਰੀਏ ਤੋਂ ਸ਼ੁਰੂ ਕੀਤੀ ਮਾਨ ਸਾਹਿਬ ਦੀ ਅਸ਼ੀਰਵਾਦ ਦੇ ਨਾਲ, ਸਾਡੇ ਮੁੱਖ ਮੰਤਰੀ ਜੀ ਦੀ ਅਸ਼ੀਰਵਾਦ ਦੇ ਨਾਲ ਉਹ ਸ਼ੁਰੂ ਕੀਤੀ। ਔਰ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਧਾਲੀਵਾਲ ਸਾਹਿਬ, ਸਭ ਜ਼ਮੀਨਾਂ ਛਡਾਓ ਪੰਜਾਬ 'ਚ ਜਿੱਥੇ ਜਿੱਥੇ ਵੀ ਆ ਗਈਆਂ। ਸੋ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਜ਼ਮੀਨ ਅਠਾਈ ਸੌ ਅਠਾਈ ਏਕੜ ਆਪਾਂ ਛਡਾਈ ਹੈ। ਅੱਜ ਤੱਕ ਜਿਹੜਾ ਸਾਡੀ ਨੌ ਹਜ਼ਾਰ ਤਰਵੰਜਾ ਏਕੜ ਟੋਟਲ ਜ਼ਮੀਨ ਹੋ ਜੂਗੀ ਜਿਹੜੀ ਅਸੀਂ ਛਡਾ ਕੇ ਆਪਣੇ ਮਹਿਕਮੇ ਨੂੰ ਤੇ ਸਰਕਾਰ ਨੂੰ ਜਿਹੜੀ ਦਿੱਤੀ ਹੈ। ਅੱਜ ਜਿਹੜੇ ਛੋਟੀ ਬੜੀ ਨਗਲ ਦੇ ਵਿੱਚ ਆਪਾਂ ਬੈਠੇ ਆ, ਮਾਨ ਸਾਹਿਬ ਨੇ ਜਿੱਦਾਂ ਦੱਸਿਆ ਕਿ ਪਹਾੜੀਆਂ ਦੇ ਦਿਲ ਦੇ ਵਿੱਚ, ਪਹਾੜੀਆਂ ਦੇ ਇਸ ਬਹੁਤ ਕੀਮਤੀ ਏਰੀਆ ਦੇ ਵਿੱਚ ਆਪਾਂ ਬੈਠੇ ਆ। ਜਿਹੜੇ ਲੋਕਾਂ ਨੇ ਜ਼ਮੀਨ ਕਬਜ਼ੇ ਤੇ ਕੀਤੀ ਸੀਗੀ, ਮੈਂ ਉਹਨਾਂ ਦੇ ਬਾਰੇ ਚ ਤੁਹਾਨੂੰ ਜਾਣਕਾਰੀ ਦੇਣ ਤੋਂ ਪਹਿਲਾਂ ਜਿੱਦਾਂ ਮਾਨ ਸਾਹਿਬ ਨੇ ਕਿਹਾ, ਸਾਡੇ ਡੀਸੀ ਸਾਹਿਬ ਮੋਹਾਲੀ ਦੇ, ਸਾਡੇ ਐਸਐਸਪੀ ਸਾਹਿਬ, ਸਾਡੇ ਪੰਚਾਇਤੀ ਰਾਜ ਮਹਿਕਮੇ ਦੇ ਡਾਇਰੈਕਟਰ ਸਾਹਿਬ, ਸਾਡੇ ਏਡੀਸੀ ਸਾਹਿਬ, ਸਾਡੀ ਬੀਡੀਓ ਸਾਹਿਬ, ਸਾਡੇ ਡੀਡੀਪੀਓ ਸਾਹਿਬ, ਸਾਡੀ ਸਾਰੀ ਪੰਚਾਇਤ ਸੈਕਟਰੀ, ਸਾਡੇ ਤਹਿਸੀਲਦਾਰ ਸਾਹਿਬ, ਜਿਨ੍ਹਾਂ ਨੇ ਮਿਹਨਤ ਕੀਤੀ ਹੈ। ਉਹ ਦੋ ਤਿੰਨ ਦਿਨ ਪਹਿਲਾਂ ਹੀ ਆਪਾਂ ਨੇੜੇ ਇੱਥੇ ਸ਼ਿਸ਼ਵਾ ਫਾਰਮ, ਕੈਪਟਨ ਅਮਰਿੰਦਰ ਸਿੰਘ ਦੇ ਫਾਰਮ ਦੇ ਲਾਗੇ ਸਵਾ ਸੌ ਏਕੜ ਛੁਡਾਇਆ ਸੀਗਾ। ਮੈਂ ਇਹਨਾਂ ਸਾਰੀ ਟੀਮ ਦਾ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਜ਼ਮੀਨ ਦੇ ਵਿੱਚ ਸੋਲਾਂ ਬੰਦੇ ਸੀਗੇ। ਇੱਕ ਜਿਹੜਾ ਫੌਜਾ ਸਿੰਘ, ਕੋਈ ਪ੍ਰਾਈਵੇਟ ਲਿਮਟਿਡ ਕੰਪਨੀ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਕੰਪਨੀ ਹੈ, ਹਾਂ, ਇਹ ਬਹੁਤ ਵੱਡੀ ਕੰਪਨੀ ਆ, ਇਹਦਾ ਗਿਆਰਾਂ ਸੌ ਏਕੜ ਇਹਨਾਂ ਦੇ ਕੋਲ ਸੀਗਾ।
ਇਨਫਰਾਸਟ੍ਰਕਚਰ ਕੰਪਨੀ।
ਇਮਾਨ ਸਿੰਘ ਪੁੱਤਰ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਜਿਹੜੇ ਸਾਡੇ ਲੋਕ ਸਭਾ ਦੇ ਮੈਂਬਰ ਨੇ ਸੰਗਰੂਰ ਤੋਂ, ਜਿਹੜੇ ਮਤਲਬ ਬੜਾ ਪ੍ਰਚਾਰ ਕਰਦੇ ਆ ਸਿੱਖੀਜ਼ਮ ਦਾ ਵੱਖਰਾ, ਔਰ ਅੱਜ ਉਹਨਾਂ ਦੇ ਬੇਟੇ ਦੇ ਨਾਂ ਇੱਕ ਸੌ ਪੱਚੀ ਏਕੜ ਜਿਹੜੀ ਜ਼ਮੀਨ ਉਹ ਨਿਕਲੀ ਹੈ। ਅਕਰ ਧਵਨ ਪੁੱਤਰ ਪ੍ਰਮੋਦ ਧਵਨ ਮਾਨ, ਧਵਨ message Guru Nanak Dev education and charitable society, ਇੱਕ ਸੌ ਤਿੰਨ ਏਕੜ ਇਹਨਾਂ ਦੇ ਨਾਂ ਜ਼ਮੀਨ ਜਿਹੜੀ ਨਿਕਲੀ ਆ। ਅੱਗੇ ਫੇਰ ਸੁਣੋ, ਪ੍ਰਭਦੀਪ ਸਿੰਘ ਸੰਧੂ ਪੁੱਤਰ ਗੁਰਦੀਪ ਸਿੰਘ ਸੰਧੂ ਅਤੇ ਗੋਬਿੰਦ ਸਿੰਘ ਸੰਧੂ ਪੁੱਤਰ ਪ੍ਰਭਦੀਪ ਸਿੰਘ ਸੰਧੂ, ਨਾਨਕੀ ਕੌਰ, ਇਹ ਪੁੱਤਰੀ ਸਿਮਰਨਜੀਤ ਸਿੰਘ ਮਾਨ ਦੇ ਧੀ ਜਵਾਈ ਨੇ, ਅਠਾਈ ਏਕੜ ਉਹਨਾਂ ਕੋਲ ਨਿਕਲੀ ਆ। ਮਤਲਬ ਮਾਨ ਸਾਹਿਬ ਦੇ ਧੀ ਜਵਾਈ ਕੋਲ ਵੀ ਤੇ ਉਹਨਾਂ ਦੇ ਪੁੱਤਰ ਕੋਲ, ਦੋਵਾਂ ਨੇ ਇੱਥੇ ਜ਼ਮੀਨ ਜਿਹੜੀ ਦੱਬੀ ਸੀਗੀ। ਰਵਦੁਮਨ ਸਿੰਘ ਪੁੱਤਰ ਭੁਪਿੰਦਰ ਸਿੰਘ ਗਾਬਾ ਤੇ ਜਮਨਾ ਨਗਰ ਵਾਲੇ, ਪੱਚੀ ਏਕੜ ਇਹਨਾਂ ਨੇ ਮਤਲਬ ਜ਼ਮੀਨ ਜਿਹੜੀ ਦੱਬੀ ਸੀਗੀ। ਨਵਦੀਪ ਕੌਰ ਪਤਨੀ ਰਣਜੀਤ ਸਿੰਘ, ਪੰਦਰਾਂ ਏਕੜ ਜ਼ਮੀਨ ਇਹਨਾਂ ਨੇ ਦੱਬੀ ਸੀਗੀ। ਦੀਪਕ ਬਾਂਸਲ ਪੁੱਤਰ ਰੂਪਚੰਦ ਬਾਂਸਲ, ਗਿਆਰਾਂ ਏਕੜ, ਬਾਰਾਂ ਏਕੜ ਜ਼ਮੀਨ ਇਹਨਾਂ ਨੇ ਦੱਬੀ ਸੀਗੀ। K F farmer private limited Jalandhar ਵਾਲੇ, ਗਿਆਰਾਂ ਏਕੜ ਜ਼ਮੀਨ ਉਹਨਾਂ ਨੇ ਦੱਬੀ ਸੀਗੀ। ਤੇਜਵੀਰ ਸਿੰਘ ਢਿੱਲੋਂ ਪੁੱਤਰ ਜਿੰਦਰ ਸਿੰਘ, ਦਸ ਏਕੜ ਜ਼ਮੀਨ ਉਹਨਾਂ ਨੇ ਦੱਬੀ ਸੀਗੀ। ਇੰਦਰ ਇੰਦਰਜੀਤ ਸਿੰਘ ਢਿੱਲੋਂ ਪੁੱਤਰ ਬਲਦੇਵ ਸਿੰਘ ਢਿੱਲੋਂ, ਅੱਠ ਏਕੜ ਜ਼ਮੀਨ ਉਹਨਾਂ ਨੇ ਦੱਬੀ ਸੀਗੀ। ਦੀਪਿੰਦਰ ਪਾਲ ਚਾਹਲ ਪੁੱਤਰ ਬਲਦੇਵ ਸਿੰਘ, ਅੱਠ ਏਕੜ ਜ਼ਮੀਨ ਉਹਨਾਂ ਨੇ ਦੱਬੀ ਸੀਗੀ। ਸੰਦੀਪ ਬਾਂਸਲ ਪੁੱਤਰ ਰੂਪਚੰਦ ਬਾਂਸਲ, ਛੇ ਏਕੜ ਜ਼ਮੀਨ ਉਹਨਾਂ ਨੇ ਦੱਬੀ ਸੀਗੀ। ਔਰ ਹਰਮਨਦੀਪ ਸਿੰਘ ਧਾਲੀਵਾਲ, ਸਾਬਕਾ ਮੰਤਰੀ ਗੁਰਪ੍ਰੀਤ ਕਾਂਗੜ ਜੀ ਦੇ ਬੇਟੇ ਆ, ਜਿਹੜੇ ਕੈਪਟਨ ਅਮਰਿੰਦਰ ਸਿੰਘ ਜੀ ਸੱਜੀ ਬਾਂਹ ਸੀਗੇ, ਪੰਜ ਏਕੜ ਉਹਨਾਂ ਦੀ ਹੈ। ਔਰ ਮਨਜੀਤ ਸਿੰਘ ਧਨੋਆ, ਪੰਜ ਏਕੜ ਉਹਨਾਂ ਦੀ ਹੈ। ਔਰ ਮਾਨ ਸਾਹਿਬ, ਰੀਟਾ ਸ਼ਰਮਾ, ਚਾਰ ਏਕੜ ਇਹਨਾਂ ਦੀ ਹੈ, ਜਿਹੜੀ ਪੀਟੀਸੀ ਦੇ ਨਾਲ ਜਿਨ੍ਹਾਂ ਦੇ ਸਬੰਧ ਹੈ, ਪੀਟੀਸੀ ਦੇ ਨਾਲ ਜਿਨ੍ਹਾਂ ਦਾ ਮਤਲਬ ਤਅੱਲਕ ਵਾਸਤਾ, ਉਹਨਾਂ ਨੇ ਚਾਰ ਏਕੜ ਜ਼ਮੀਨ ਦੱਬੀ ਸੀਗੀ। ਅਠਾਈ ਸੌ ਅਠਾਈ ਏਕੜ ਜ਼ਮੀਨ ਦਾ ਅੱਜ ਸਾਡੀ ਟੀਮ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜਾ ਉਹ ਕਬਜ਼ਾ ਲਿਆ ਔਰ ਇਹ ਸਾਡੀ ਮੁਹਿੰਮ ਜਿਹੜੀ ਇਹ ਇਦਾਂ ਹੀ ਜਾਰੀ ਰਹੂਗੀ।
ਮਾਨ ਸਾਹਿਬ ਦੀ ਆਸ਼ੀਰਵਾਦ ਹੈ, ਇਦਾਂ ਹੀ ਕੰਮ ਚੱਲਦਾ ਰਹੂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਦੀ ਵੀ ਨਾ ਸਾਡੇ ਮਹਿਕਮੇ ਦੇ ਕਿਸੇ ਅਫਸਰ ਨੂੰ, ਨਾ ਮੈਨੂੰ ਕਦੀ ਕਾਲ ਕਰਕੇ ਨਹੀਂ ਕਿਹਾ ਕਿ ਧਾਲੀਵਾਲ ਸਾਹਿਬ ਇੱਥੇ ਨਾ ਜਾਇਓ, ਇੱਥੇ ਨਾ ਜਾਇਓ। ਬਸ ਇਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਧਾਲੀਵਾਲ ਸਾਹਿਬ, ਕਿਸੇ ਗਰੀਬ ਦਾ ਘਰ ਨਹੀਂ ਢਾਉਣਾ, ਕਿ ਗਰੀਬ ਕਿਸਾਨ ਦਾ ਇੱਕ ਇੱਕ ਏਕੜ ਵਾਲੇ ਦਾ, ਦੋ ਏਕੜ ਵਾਲੇ ਦਾ, ਉਹਨੂੰ ਤੰਗ ਨਹੀਂ ਕਰਨਾ ਜਿਨ੍ਹਾਂ ਨੇ ਆਬਾਦ ਕਰਕੇ ਜ਼ਮੀਨ ਜਿਹੜੀ ਦੱਬੀ ਹੈ। ਅਸੀਂ ਕਿਸੇ ਨੂੰ ਤੰਗ ਨਹੀਂ ਕੀਤਾ। ਸੋ ਅੱਜ ਅਸੀਂ ਨੌ ਹਜ਼ਾਰ ਤਰਵੰਜਾ ਏਕੜ ਜ਼ਮੀਨ ਅੱਜ ਦੀ ਡੇਟ ਸਾਡੀ ਪੂਰੀ ਹੋ ਗਈ। ਔਰ ਮੈਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਹੈ। ਜਿੱਦਣ ਉੱਥੇ ਗਏ ਸੀ ਪਹਿਲੇ ਦਿਨ, ਉਦੋਂ ਇਹਨਾਂ ਕੋਲ ਘਰੋਂ ਆਸ਼ੀਰਵਾਦ ਲੈ ਕੇ ਗਏ ਸੀਗੇ। ਅੱਜ ਇੱਥੇ ਇਹਨਾਂ ਨੂੰ ਨਾਲ ਲੈ ਕੇ ਆਇਆ। ਮੈਂ ਕਿਹਾ, ਮਾਨ ਸਾਹਿਬ ਆਓ ਵੇਖੋ, ਤੁਹਾਡੀ ਟੀਮ ਨੇ, ਤੁਹਾਡੇ ਅਫਸਰਾਂ ਨੇ ਇੱਕ ਵੱਡੀ ਪ੍ਰਾਪਤੀ ਕੀਤੀ, ਤੁਸੀਂ ਖੁਦ ਉੱਥੇ ਚੱਲ ਕੇ ਆਓ। ਸੋ ਇਹਨਾਂ ਨੇ ਸਾਡੀ ਬੇਨਤੀ ਮੰਨ ਕੇ ਆਪ ਅੱਜ ਇੱਥੇ ਆਏ ਆ ਔਰ ਇਹ ਇਹਨਾਂ ਦੇ ਆਉਣ ਨਾਲ ਇਹ ਮੁਹਿੰਮ ਜਿਹੜੀ ਹੋਰ ਤੇਜ਼ ਹੋਊਗੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ
ਮਾਨ ਸਾਹਿਬ ਅਜੇ ਹੋਰ ਤੁਹਾਡੇ ਨਾਲ ਗੱਲ ਕਰਨਗੇ,
ਸਰ, ਇੱਕ ਵਿੱਚ ਮੈਂ ਉਹ ਕਹਾਂ ਕਿ ਫੌਜਾ ਸਿੰਘ ਜਿਹੜੇ ਨੇ, ਉਹਨਾਂ ਦਾ ਨਾਮ ਕਿਸੇ ਪੋਲੀਟੀਕਲ ਬੰਦੇ ਦੇ ਨਾਲ ਜੁੜਦਾ ਦਿਖਦਾ।
ਇਹ ਤਾਂ ਇਨਕੁਆਇਰੀ ਦਾ ਵਿਸ਼ਾ ਜੀ, ਇਨਕੁਆਇਰੀ ਹੋਊਗੀ ਕਿਹਦੀ
ਇਨਕੁਆਇਰੀ ਕਰਾਂਗੇ ਜੀ।
ਮਾਨ ਸਾਹਿਬ, ਜ਼ਮੀਨਾਂ ਦਾ ਕੀ ਕਰੋਗੇ ਤੁਸੀਂ ਜਿਹੜੇ?
ਕੰਪਨੀ। ਇਹ ਅਸੀਂ
ਦੋ ਦੋ ਕਿੱਲੇ ਆ, ਤਿੰਨ ਤਿੰਨ ਕਿੱਲੇ, ਵੀ ਸਾਡੀ ਰੋਜੀ ਰੋਟੀ ਇਹੀ ਹੈ ਵੀ ਜਿਹੜੀ ਸਾਤੋਂ ਛੁਡਾਈ ਜਾ ਰਹੀ।
ਆਬਾਦਕਾਰ ਜਿਹੜੇ ਨੇ ਨਾ, ਜਿਨ੍ਹਾਂ ਨੇ ਆਬਾਦ ਕੀਤੀ ਹੈ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿ ਰਹੇ, ਬਲਕਿ ਉਹਨਾਂ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ ਤੁਸੀਂ ਆਪਦੇ ਨਾਮ ਕਰਵਾ ਲਓ ਮਲਕੀਅਤ ਥੋੜ੍ਹੇ ਬਹੁਤ ਪੈਸੇ ਦੇ ਕੇ। ਤੁਸੀਂ ਕਿਉਂ ਤੁਹਾਡੀਆਂ ਗਰਦੌਰੀਆਂ ਜਾਂ ਇੰਤਕਾਲ ਤੁਹਾਡੇ ਨਾਮ ਨਹੀਂ ਹੈਗੇ? ਉਹਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਆਫਰ ਵੀ ਦਿੱਤੀ ਹੋਈ ਹੈ, ਉਹਨਾਂ ਕੋਲ ਹੀ ਆ ਉਹ। ਨਾ ਹੀ ਕਿਸੇ ਗਰੀਬ ਦਾ ਘਰ, ਨਾ ਹੀ ਕਿਸੇ ਛੋਟੇ ਕਿਸਾਨ ਨੂੰ ਅਸੀਂ ਤੰਗ ਕਰ ਰਹੇ ਹਾਂ। ਹੁਣ ਜਿਹਨਾਂ ਕੋਲ ਗਿਆਰਾਂ ਗਿਆਰਾਂ ਸੌ ਏਕੜ ਹੈ, ਸਵਾ ਸਵਾ ਸੌ ਏਕੜ ਹੈ, ਤੇ ਨਾਲ ਉਹਨਾਂ ਦੇ ਬਾਪੂਆਂ ਦੇ ਜਦੋਂ ਨਾਮ ਲੈਂਦੇ ਹਾਂ ਤਾਂ ਉਹ ਬਹੁਤ ਵੱਡੇ ਵੱਡੇ ਨਾਮ ਨੇ, ਉਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾ ਸਕਦਾ। ਸੋ ਮੈਂ ਹੁਣ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਨੌ ਹਜ਼ਾਰ ਤਰਵੰਜਾ ਏਕੜ ਹੁਣ ਤੱਕ ਹੋ ਚੁੱਕੀ ਹੈ, ਜਿਹੜੀ ਕਿ ਇੱਧਰ ਉੱਧਰ ਹੈਗੀ ਸੀ ਤੇ ਉਹ ਸਰਕਾਰ ਦੇ ਖਾਤੇ 'ਚ ਆ ਗਈ। ਔਰ ਬਹੁਤ ਸਾਰੀ ਜ਼ਮੀਨ ਜਿਹੜੀ ਹੈ ਪੰਜਾਬ ਦੇ ਵਿੱਚ ਖੇਤੀਯੋਗ ਹੈ। ਇਹ ਲੱਕੜ ਦਾ ਜਿਹੜਾ, ਇਹਨੂੰ ਅਸੀਂ ਕੀ ਕਰਨਾ ਇਸ ਲੱਕੜ ਦਾ? ਪੰਚਾਇਤ ਦੇ ਹਵਾਲੇ ਹੋ ਜੂਗੀ ਇਹ ਜ਼ਮੀਨ। ਹੁਣ ਪੰਚਾਇਤ ਹੋਰ ਲੱਕੜ ਲਾਉਣਾ ਚਾਹੁੰਦੀ ਹੈ ਜਾਂ ਪੰਚਾਇਤ ਇਸ ਲੱਕੜ ਨੂੰ ਪਰਮਿਸ਼ਨ ਲੈ ਕੇ ਵੇਚ ਕੇ ਹੋਰ ਦੁਬਾਰਾ ਕੋਈ ਜਿਹੜੇ ਬੂਟੇ ਨੇ ਜਾਂ ਫਲਦਾਰ ਦਰਖਤ ਲਾਉਣੇ ਚਾਹੁੰਦੇ ਨੇ, ਉਹ ਅਸੀਂ ਪਾਲਿਸੀ ਬਣਾਵਾਂਗੇ ਕਿ ਇਹਦਾ ਇਹਨਾਂ ਜ਼ਮੀਨਾਂ ਦਾ ਜਿਹੜਾ ਉਹਦੇ 'ਚ ਕਿੰਨੇ 'ਚ ਦਰਖਤ ਲਾਉਣੇ ਨੇ, ਅਸੀਂ ਫੋਰੈਸਟ ਏਰੀਆ ਵਧਾਉਣਾ ਚਾਹੁੰਦੇ ਹਾਂ, ਕਿੰਨਿਆਂ ਦੇ ਵਿੱਚ ਅਸੀਂ ਕਿ ਕੋਈ ਹੋਰ ਕਿਸਮ ਦੀ ਖੇਤੀ ਜਿਹੜੀ ਹੈ ਨਮੂਨੇ ਦੇ ਤੌਰ ਤੇ, ਸੈਂਪਲ ਦੇ ਤੌਰ ਤੇ ਅਸੀਂ ਕਰਕੇ ਦਿਖਾਈਏ, ਤਾਂ ਕਿ ਪੰਜਾਬ ਜਿਹੜਾ ਝੋਨੇ ਦੀ ਤੇ ਕਣਕ ਦੀ ਜਿਹੜਾ ਗੇੜ ਚੋਂ ਬਾਹਰ ਨਿਕਲ ਸਕੇ।
ਮਾਨ ਸਾਹਿਬ, ਜਿਹੜੇ ਮਾਨ ਸਾਹਿਬ ਜਿਹੜੇ ਲੋਕਾਂ ਦੇ ਵੱਡੇ ਵੱਡੇ ਤੁਸੀਂ ਕਹਿ ਰਹੇ ਹੋ ਕਿ ਗਿਆਰਾਂ ਸੌ ਏਕੜ, ਇੱਕ ਸੌ ਪੱਚੀ ਏਕੜ, ਉਹ ਲੋਕਾਂ ਦੇ ਨਾਲ ਕੁਝ ਅਫਸਰ ਵੀ ਸ਼ਾਮਲ ਰਹੇ ਹੋਣਗੇ ਜਦੋਂ ਇਹ ਜ਼ਮੀਨਾਂ ਦੱਬੀਆਂ ਗਈਆਂ ਨੇ, ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ?
ਸਭ ਕੁਝ ਹੋਊਗਾ ਜੀ। ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਹਜੇ ਜੜ੍ਹਾਂ 'ਚ ਜਾ ਲੈਣ ਦਿਓ, ਤਣੇ ਜਿਹੜੇ ਨੇ ਉਹ ਬਹੁਤ ਡੂੰਘੇ ਨੇ, ਤਣੇ ਇੱਧਰ ਉੱਧਰ ਜਾਣਗੇ। ਸੋ ਤੁਸੀਂ ਵੀ, ਮੈਂ ਸਾਰੇ ਮੀਡੀਆ ਨੂੰ ਕਹਿਣਾ, ਇੱਧਰਲੇ ਇਲਾਕੇ 'ਚ ਆਉਣ ਦੀ ਆਦਤ ਪਾ ਲਓ, ਤੁਹਾਨੂੰ ਬਾਰ-ਬਾਰ ਇੱਥੇ ਆਉਣਾ ਪਿਆ।